ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰ ਦੂਜੇ ਪਾਸੇ ਜਥੇਦਾਰ ਗੜਗੱਜ ਸਿੰਘ, ਉਹਨਾਂ ਦੀ ਇੱਕ ਬਹੁਤ ਵੱਡੀ ਚੋਰੀ ਫੜੀ ਗਈ ਹੈ। ਪਰ ਇੱਕ ਪਾਸੇ ਮੁੱਖ ਮੰਤਰੀ ਨੇ ਬਹੁਤ ਵੱਡਾ ਜ਼ੋਰਦਾਰ ਝਟਕਾ ਗੜਗੱਜ ਸਿੰਘ ਨੂੰ ਦੇ ਦਿੱਤਾ ਜੀ। ਜਿਵੇਂ ਕਿ ਹੁਣ ਅਕਾਲ ਤਖਤ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਤਲਬ ਕੀਤਾ ਜਾਣਾ ਸੀ ਔਰ ਉਸ ਤੋਂ ਪਹਿਲਾਂ ਹੀ ਇੱਕ ਬਹੁਤ ਵੱਡੀ ਪੋਲ ਅੱਜ ਤੁਹਾਡੇ ਸਾਹਮਣੇ ਖੋਲ੍ਹਣ ਜਾ ਰਹੇ ਹਾਂ ਕੁਲਦੀਪ ਸਿੰਘ ਗੜਗੱਜ ਅਕਾਲ ਤਖਤ ਦੇ ਜਥੇਦਾਰ ਦੀ। ਕਿਉਂ? ਕਿਉਂਕਿ ਗੜਗੱਜ ਨੇ ਜਿਹੜੀ ਚੋਰੀ ਕੀਤੀ ਹੈ ਨਾ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਬਹੁਤ ਵੱਡੀ ਮੰਗ ਰੱਖ ਦਿੱਤੀ ਹੈ। ਲਾਈਵ ਟੈਲੀਕਾਸਟ ਹੋਊਗਾ ਵੀਡੀਓ ਦਾ, ਜਦੋਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਕਾਲ ਤਖਤ ਤੇ ਪੇਸ਼ ਹੋਣਗੇ। ਫਿਰ ਉਦੋਂ ਕੀ ਕੀ ਮਾਮਲੇ ਸਾਹਮਣੇ ਆਉਣੇ ਆ, ਉਹ ਤਾਂ ਆਉਣ ਵਾਲਾ ਵਕਤ ਦੱਸੂਗਾ। ਪਰ ਜਿਹੜੀ ਖਬਰ ਦੇ ਨਾਲ ਅਸਲ ਦੇ ਵਿੱਚ ਤਰਥੱਲੀ ਮੱਚ ਗਈ ਹੈ ਨਾ, ਤਲਬ ਹਲੇ ਹੋਏ ਨਹੀਂ, ਇੰਨੇ ਦਿਨ ਪਏ ਨੇ, ਪਰ ਪਹਿਲੇ ਹੀ ਅਕਾਲ ਤਖਤ ਦੇ ਜਥੇਦਾਰ ਦੀ ਚੋਰੀ ਫੜੀ ਜਾਂਦੀ ਹੈ। ਇਹ ਬਾਦਲਾਂ ਲਈ ਵੀ ਬਹੁਤ ਵੱਡਾ ਝਟਕਾ, ਯਾਨੀ ਸੁਖਬੀਰ ਸਿੰਘ ਬਾਦਲ ਜਥੇਦਾਰ ਨੂੰ ਮੂਹਰੇ ਲਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਨਿਸ਼ਾਨਾ ਬਣਾਉਣਾ ਚਾਹੁੰਦੇ ਸੀ, ਯਾਨੀ ਪੰਜਾਬ ਦੀ ਸਰਕਾਰ ਨੂੰ ਸ਼ਰੇਆਮ ਬਦਨਾਮ ਕਰਨਾ ਚਾਹੁੰਦੇ ਸੀ। ਪਰ ਜਥੇਦਾਰ ਵੀ ਉਹ ਜਿਹੜਾ ਕਿ ਬਾਦਲਾਂ ਦਾ, ਇਹ ਪੂਰੇ ਪੰਜਾਬ ਦੇ ਅੰਦਰ ਰੌਲਾ ਪੈ ਗਿਆ। ਤਾਂ ਹੁਣ ਜਿਹੜੀ ਮੈਂ ਤੁਹਾਨੂੰ ਵੀਡੀਓ ਦਿਖਾਉਣ ਜਾ ਰਿਹਾ, ਉਹਦੇ ਵਿੱਚ ਅਕਾਲ ਤਖਤ ਦੇ ਜਥੇਦਾਰ ਗੜਗੱਜ ਸਿੰਘ ਚੋਰੀ ਕਿਉਂ ਇੰਨਾ ਕੰਮ ਕਰ ਗਏ ਨੇ, ਜਿਹੜੇ ਕਿ ਪੰਜਾਬ ਦੇ ਲੋਕਾਂ ਨੂੰ ਵੀ ਪਸੰਦ ਨਹੀਂ ਆ ਰਿਹਾ। ਪੰਜਾਬ ਦੇ ਲੋਕ ਜਥੇਦਾਰ ਗੜਗੱਜ ਨੂੰ ਝੂਠਾ ਠਹਿਰਾ ਰਹੇ ਨੇ ਹਰ ਪਾਸਿਓਂ। ਔਰ ਦੂਜੀ ਗੱਲ, ਟੈਕਨੀਕਲ ਤੌਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਗੜਗੱਜ ਉੱਥੇ ਤਲਬ ਵੀ ਨਹੀਂ ਕਰ ਸਕਦਾ ਸੀ। ਉਹ ਵੀ ਇੱਕ ਬਹੁਤ ਵੱਡੀ ਗਲਤੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਕੀਤੀ ਹੈ। ਦੇਖੋ ਕਿ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ 15 ਜਨਵਰੀ ਨੂੰ ਅਕਾਲ ਤਖਤ ਤੇ ਪੇਸ਼ ਹੋਣਾ। ਹਾਲਾਂਕਿ ਉਹਨਾਂ ਨੇ ਇੱਕ ਆਪਣਾ ਬਹੁਤ ਵੱਡਾ ਕਾਰਜਕ੍ਰਮ ਜਿਹੜਾ ਕਿ ਕੈਂਸਲ ਕਰ ਦਿੱਤਾ ਹੈ। ਰਾਸ਼ਟਰਪਤੀ ਮੁਰਮੂ ਗੁਰੂਆਂ ਦੇ ਦਿਵਸ ਤੇ ਪਹੁੰਚਣੀ ਸੀ, ਪਰ ਉਹਨਾਂ ਨੇ ਉਸ ਨੂੰ ਵੀ ਰੱਦ ਕਰ ਦਿੱਤਾ ਹੈ, ਕਿਉਂਕਿ ਉੱਥੇ ਮੁੱਖ ਮੰਤਰੀ ਨੇ ਵੀ ਜਾਣਾ ਸੀ। ਪਰ ਅੱਜ ਜਿਹੜਾ ਪੰਗਾ ਹੁਣ ਨਵਾਂ ਪੈ ਗਿਆ ਨਾ, ਦਰਅਸਲ ਦੇ ਵਿੱਚ ਉਹ ਇੱਕ ਵੀਡੀਓ ਨੂੰ ਲੈ ਕੇ ਹੀ ਹੈ, ਜਿਹੜੀ ਵੀਡੀਓ ਦਾ ਜਥੇਦਾਰ ਵੱਲੋਂ ਜ਼ਿਕਰ ਕੀਤਾ ਗਿਆ ਕਿ ਸਾਡੇ ਕੋਲ ਮੁੱਖ ਮੰਤਰੀ ਦੀ ਵੀਡੀਓ ਹੈ। ਉਸ ਵੀਡੀਓ ਨੂੰ ਲੈ ਕੇ ਪੰਜਾਬ ਦੀਆਂ ਸਿੱਖ ਜਥੇਬੰਦੀਆਂ, ਪੰਜਾਬ ਦੇ ਲੋਕਾਂ ਦੇ ਵਿੱਚ ਰੌਲਾ ਕੀ ਪੈ ਗਿਆ, ਸੁਣੋ ਜਰਾ ਧਿਆਨ ਦੇ ਨਾਲ, ਕਿਉਂਕਿ ਗੜਗੱਜ ਸਾਹਿਬ ਨੂੰ ਪੂਰੇ ਪੰਜਾਬ ਦੇ ਲੋਕਾਂ ਨੇ ਔਰ ਪੂਰੀ ਸਿੱਖ ਕੌਮ ਨੇ ਝੂਠਾ ਕਰਾਰ ਦੇ ਦਿੱਤਾ ਹੈ, ਕਿਉਂਕਿ ਉਹਨਾਂ ਨੇ ਐਲੀਗੇਸ਼ਨ ਲਾਏ ਬਹੁਤ ਝੂਠੇ, ਜਿਹੜੇ ਕਿ ਪੰਜਾਬ ਦੇ ਲੋਕ ਇਸ ਗੱਲ ਨੂੰ ਬਿਲਕੁਲ ਵੀ ਸਵੀਕਾਰ ਨਹੀਂ ਕਰਦੇ। ਪਰ ਗੜਗੱਜ ਦੀ ਚੋਰੀ ਹੈ ਨਾ ਜਿਹੜੀ, ਪਹਿਲਾਂ ਉਹ ਦੇਖ ਲਓ ਕਿ ਹੈ ਕੀ ਹੈ। ਉਸ ਤੋਂ ਬਾਅਦ 328 ਸਰੂਪਾਂ ਦਾ ਮਾਮਲਾ, ਔਰ ਜਿਹੜੀ ਇਹਨਾਂ ਨੇ ਅਹਿਮ ਗੱਲ ਕਹੀ ਸੀ, ਕਹਿੰਦੇ ਅਸੀਂ ਸੰਯੋਗ ਨਹੀਂ ਕਰਦੇ। ਉਹ ਸੰਯੋਗ ਹੁਣ ਹੋਊਗਾ ਕਿਵੇਂ ਔਰ ਕਿਵੇਂ ਪੰਜਾਬ ਦੀ ਪੁਲਿਸ ਉਹ ਸੰਯੋਗ ਨੂੰ ਲਊਗੀ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਹੜੀ ਕਿ ਬੜੀ ਹੀ ਅਹਿਮ ਖਬਰ ਹੈ। ਸੁਣੋ।
ਪੰਜਾਬ ਦੀ ਸਿਆਸਤ ਵਿੱਚ ਅਕਾਲ ਤਖਤ ਸਾਹਿਬ ਨੂੰ ਨਾ ਲਿਆਓ।
ਹੁਣ ਜਥੇਦਾਰ ਸਾਹਿਬ ਨੂੰ ਇਹ ਹੁਣ ਗੱਲ ਕੌਣ ਦੱਸੇ ਵੀ ਤੁਸੀਂ ਟੈਕਨੀਕਲ ਤੌਰ ਤੇ ਚਿੱਠੀ ਗਲਤ ਲਿਖੀ ਉਹਨਾਂ ਨੂੰ। ਉਹਨਾਂ ਨੂੰ ਜੇ ਤੁਸੀਂ ਸੱਦਣਾ ਸੀ, ਪਹਿਲਾਂ ਉਹਨਾਂ ਦਾ ਸਪਸ਼ਟੀਕਰਨ ਮੰਗਦੇ, ਚਿੱਠੀ ਜਾਰੀ ਕਰ, ਤੁਹਾਡੇ ਤੇ ਆਹ ਦੋਸ਼ ਲੱਗਦੇ ਆ, ਤੁਹਾਡੀ ਆਹ ਵੀਡੀਓ ਸੀ, ਉਹ ਵੀਡੀਓ ਨਾਲ ਪਾਉਂਦੇ ਵੀ ਆਹ ਵੀਡੀਓ ਤੁਸੀਂ ਦੇਖੋ, ਇਹ ਤੁਹਾਡੀ ਹੀ ਵੀਡੀਓ ਆ। ਵਿੱਚ ਚਿੱਠੀ ਦੇ ਲਿਖਦੇ ਕਿ ਜਿਹੜੀ ਵੀਡੀਓ ਤੁਹਾਨੂੰ ਭੇਜੀ ਜਾ ਰਹੀ ਆ, ਇਹਦੀ ਅਸੀਂ ਫੋਰੈਂਸਿਕ ਜਾਂਚ ਕਰਵਾਈ ਆ, ਜਾਂ ਤੁਸੀਂ ਕਰਵਾ ਲਓ, ਫੇਰ ਸੱਦਣਾ ਬਣਦਾ ਸੀ ਨਾ। ਜਿਹੜਾ ਜਥੇਦਾਰ ਰਾਤ ਦੇ 2 ਵਜੇ ਚੋਰੀ ਪਦ ਗ੍ਰਹਿਣ ਕਰੇ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਨਾ ਉੱਥੇ ਹੋਵੇ, ਉਹਦੀ ਪ੍ਰਸੰਗਿਕਤਾ ਕੀ ਰਹਿ ਜਾਂਦੀ? ਮੈਂ ਪਹਿਲਾਂ ਇਹ ਸਵਾਲ ਕਰ ਸਕਦਾ ਸੀ, ਪਰ ਮੈਂ ਨਹੀਂ ਕੀਤਾ। ਇਹ ਗੱਲ ਜਦੋਂ ਉਹਨਾਂ ਨੇ ਪਦ ਗ੍ਰਹਿਣ ਕੀਤਾ, ਉਦੋਂ ਵੀ ਕਰ ਸਕਦੇ। ਆਪਾਂ ਮਾਫੀ ਕੰਪਨੀ ਖੋਲ੍ਹਤੀ। ਜਿਹੜਾ ਗੁਰਬਚਨ ਆ 10-10 ਰੁਪਏ ਦੇ ਕਛਹਿਰੇ ਵੇਚਦਾ ਸੀਗਾ ਮੰਜੇ ਤੇ ਰੱਖ ਕੇ, 5 ਸਟਾਰ ਹੋਟਲਾਂ ਦਾ ਮਾਲਕ ਆ, 200 ਕਰੋੜ ਦੀ ਪ੍ਰਾਪਰਟੀ ਦਾ ਮਾਲਕ ਆ, ਉਹਨੂੰ ਤੁਸੀਂ 500 ਰੁਪਏ ਦੀ ਕੜਾਹ ਪ੍ਰਸ਼ਾਦੀ ਦੇਗ ਕਰਾ ਕੇ ਉਹਨੂੰ ਤੁਸੀਂ ਮਾਫੀ ਦੇ ਦਿੱਤੀ। ਕਿੱਦਾਂ ਮਾਫੀ ਦੇ ਦਿੱਤੀ ਤੁਸੀਂ? ਤੁਹਾਡੇ ਕੋਲ ਕੀ ਅਥਾਰਟੀ ਹੈ?
ਤਾਂ ਸੁਣ ਲਿਆ ਪੰਜਾਬ ਵਾਲੇ, ਸਾਡੇ ਹੀ ਪੰਜਾਬ ਦੀ ਸਿੱਖ ਕੌਮ ਦੇ ਵਿੱਚੋਂ ਹੀ ਲੋਕ ਨੇ ਜਿਹੜੇ ਮੁੱਖ ਮੰਤਰੀ ਦੇ ਹੱਕ ਦੇ ਵਿੱਚ ਬੋਲ ਰਹੇ ਨੇ। ਇਹਨਾਂ ਸਾਰਿਆਂ ਨੂੰ ਪਤਾ ਚੱਲ ਗਿਆ ਕਿ ਸੁਖਬੀਰ ਸਿੰਘ ਬਾਦਲ ਦੇ ਕਹਿਣ ਦੇ ਉੱਤੇ ਇਹ ਸਾਰਾ ਤਾਮ ਝਾਮ ਬੁਣਿਆ ਜਾ ਰਿਹਾ ਸੀ। ਔਰ ਕੁਲਦੀਪ ਸਿੰਘ ਗੜਗੱਜ ਨੇ ਜਿਹੜੀ ਵੀਡੀਓ ਦਾ ਦਰਅਸਲ ਦੇ ਵਿੱਚ ਜ਼ਿਕਰ ਕੀਤਾ ਨਾ, ਹੁਣ ਉਹੀ ਵੀਡੀਓ ਜਥੇਦਾਰ ਨੂੰ ਫਸਾਊਗੀ, ਕਿਉਂਕਿ ਜਥੇਦਾਰ ਤੇ ਐਲੀਗੇਸ਼ਨ ਵੀ ਲੱਗਣਗੇ। ਦੂਜੀ ਗੱਲ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉੱਥੇ ਪੇਸ਼ ਹੋਣ ਤੋਂ ਪਹਿਲਾਂ ਬਹੁਤ ਸਾਰਾ ਮੀਡੀਆ ਔਰ ਬਹੁਤ ਸਾਰੇ ਕੈਮਰੇ ਉੱਥੇ ਲੱਗੇ ਹੋਣਗੇ। ਗੜਗੱਜ ਨੂੰ ਸਾਹਮਣੇ ਜਵਾਬ ਦਿੱਤੇ ਜਾਣਗੇ ਔਰ ਸਾਹਮਣੇ ਤੋਂ ਜਵਾਬ ਸੁਣੇ ਵੀ ਜਾਣਗੇ, ਕਿਉਂਕਿ ਹੁਣ ਬਾਦਲਾਂ ਦੀ ਔਰ ਕੁਲਦੀਪ ਸਿੰਘ ਗੜਗੱਜ ਦੀ, ਜਿਹੜਾ ਕਹਿੰਦਾ ਮੈਂ ਕੌਮ ਦਾ ਜਥੇਦਾਰ ਹਾਂ, ਇਹਨਾਂ ਸਾਰਿਆਂ ਦੀ ਪੋਲ ਖੁੱਲਣ ਜਾ ਰਹੀ ਹੈ। ਔਰ ਸਭ ਤੋਂ ਅਹਿਮ ਖਬਰ ਹੈ ਨਾ ਜਿਹੜੀ, ਉਹ ਇਹ ਹੈ, ਇਹਨਾਂ ਕਮੇਟੀ ਦੇ ਲੋਕਾਂ ਨੇ ਸਾਰਿਆਂ ਨੇ ਕਿਹਾ, ਮੈਂਬਰਾਂ ਨੇ, ਕਿ ਅਸੀਂ ਪੰਜਾਬ ਦੀ ਪੁਲਿਸ ਦਾ ਸਹਿਯੋਗ ਨਹੀਂ ਕਰਾਂਗੇ ਔਰ ਨਾ ਹੀ ਕੋਈ ਰਿਕਾਰਡ ਦੇਵਾਂਗੇ। ਪਰ ਹੁਣ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਨੇ ਪੂਰੇ ਪੰਜਾਬ ਦੇ ਲੋਕਾਂ ਦੇ ਕਹਿਣ ਦੇ ਉੱਤੇ ਇਹਨਾਂ ਤੇ ਸ਼ਿਕੰਜਾ ਕੱਸ ਦਿੱਤਾ ਹੈ। ਯਾਨੀ ਉਹ ਆਪਣਾ ਚਾਹੇ ਜਿੰਨਾ ਮਰਜ਼ੀ ਜ਼ੋਰ ਅਜ਼ਮਾਇਸ਼ ਕਰ ਲੈਣ ਕਿ ਅਸੀਂ ਇਹਨਾਂ ਨੂੰ ਸਹਿਯੋਗ ਨਹੀਂ ਦਿੰਦੇ, ਪਰ ਦਰਅਸਲ ਦੇ ਵਿੱਚ ਜਿਹੜੇ ਨਾਮਜ਼ਦ ਨੇ 16 ਬੰਦੇ, ਉਹਨਾਂ ਦੇ ਜਦੋਂ ਚੜ੍ਹਿਆ ਨਾ ਘੋਟਾ ਤੇ ਜਦੋਂ ਫਿਰਿਆ ਪਟਾ, ਉਹ ਤਾਂ ਦੋਸ਼ੀ ਨੇ, ਫਿਰ ਉਹ ਤਾਂ ਦੱਸਣਗੇ। ਇੱਕ ਪਾਸੇ ਕਿਹਾ ਜਾ ਰਿਹਾ ਕਿ ਸਾਡੇ ਪਿਤਾ ਦੇ, ਸਾਡੇ ਗੁਰੂ ਦੇ, ਦਸਵੇਂ ਪਾਤਸ਼ਾਹ ਦੇ, ਗੁਰੂ ਨਾਨਕ ਦੇਵ ਦੇ ਜਿਹੜੇ ਸਾਡੇ 328 ਸਰੂਪ ਗਾਇਬ ਕੀਤੇ ਗਏ, ਉਹ 328 ਸਰੂਪਾਂ ਦੀ ਜਾਂਚ ਕਰੇ ਸਰਕਾਰ। ਪਰ ਦੂਜੇ ਪਾਸੇ ਕਹਿੰਦੇ ਜੀ ਅਸੀਂ ਤਾਂ ਸਹਿਯੋਗ ਨਹੀਂ ਕਰਦੇ। ਪਰ ਉਸੇ ਗੁਰੂਆਂ ਦੇ ਬਾਣੇ ਨੂੰ ਲੈ ਕੇ, ਉਸੇ ਗੁਰੂਆਂ ਦੇ ਸਰੂਪਾਂ ਨੂੰ ਲੈ ਕੇ, ਉਸੇ ਗੁਰੂਆਂ ਦੇ ਸਿਧਾਂਤ ਨੂੰ ਲੈ ਕੇ ਹੁਣ ਪੰਜਾਬ ਦੀ ਪੁਲਿਸ ਵੱਡੇ ਐਕਸ਼ਨ ਦੇ ਵਿੱਚ ਉੱਥੇ ਜਾਊਗੀ ਤੇ ਉਹਨਾਂ ਤੋਂ ਮਨਵਾਊਗੀ, ਕਿਉਂਕਿ ਐਕਸ਼ਨ ਹੋਣਾ ਤੈਅ ਹੈ। ਇਹ ਤਾਂ ਪੂਰਾ ਪੰਜਾਬ ਜਾਣ ਗਿਆ ਕਿ ਕਿਹਦੇ ਕਰਕੇ ਸਾਰਾ ਤਾਮ ਝਾਮ ਹੋ ਰਿਹਾ ਹੈ, ਕਿਹਦੇ ਕਰਕੇ ਗੜਗੱਜ ਬੋਲ ਰਿਹਾ ਹੈ ਔਰ 328 ਸਰੂਪਾਂ ਨੂੰ ਕਿਉਂ ਦੱਬਣ ਦੀ ਕੋਸ਼ਿਸ਼ ਚੱਲ ਰਹੀ ਹੈ। ਪੰਜਾਬ ਦੇ ਲੋਕ ਜਾਣਨਾ ਚਾਹੁੰਦੇ ਨੇ ਕਿ ਇਹ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਦਰਅਸਲ ਦੇ ਵਿੱਚ ਇਹਨਾਂ ਦੇ ਵਿੱਚ ਹੀ ਚੋਰ ਬੈਠਾ ਹੈ, ਜਿਨ੍ਹਾਂ ਨੇ 328 ਸਰੂਪ ਗੁਰੂ ਸਾਹਿਬ ਦੇ ਕਿਸੇ ਮੁਲਕ ਨੂੰ ਭੇਜ ਦਿੱਤੇ ਜਾਂ ਕਿਸੇ ਡੇਰੇ ਸੌਦੇ ਵਾਲੇ ਨੂੰ ਭੇਜ ਦਿੱਤੇ ਜਾਂ ਕਿਸੇ ਹੋਰ ਨੂੰ ਭੇਜ ਦਿੱਤੇ। ਉਹ ਤਾਂ ਹੁਣ ਉਹੀ ਦੱਸਣਗੇ। ਪਰ ਜਿਹੜੀ ਗੱਲ ਨੂੰ ਬਾਰ-ਬਾਰ ਮਨ੍ਹਾ ਕੀਤਾ ਜਾਂਦਾ ਸੀ ਨਾ ਵੀ ਅਸੀਂ ਸਹਿਯੋਗ ਨਹੀਂ ਕਰਦੇ ਜੀ, ਹੁਣ ਤਾਂ ਪੰਜਾਬ ਦੀ ਪੁਲਿਸ ਸਹਿਯੋਗ ਧੱਕੇ ਨਾਲ ਕਰਾਊਗੀ। ਦੂਜੇ ਪਾਸੇ ਪੰਜਾਬ ਦੇ ਲੋਕਾਂ ਦਾ ਪ੍ਰੈਸ਼ਰ ਹੈ ਤੇ ਸਿੱਖ ਜਥੇਬੰਦੀਆਂ ਦਾ ਪ੍ਰੈਸ਼ਰ ਹੈ। ਉਹ ਕਹਿੰਦੇ ਨੇ ਇਹ ਭਾਵੇਂ ਇੱਕ ਸਾਈਡ ਤੇ ਰਹਿਣ, ਇੱਕ ਪਾਸੇ ਗੁਰੂ ਨੂੰ ਕਿਹਾ ਜਾ ਰਿਹਾ ਕਿ ਸਾਡੇ ਗੁਰੂ ਦੇ ਜੀ 328 ਸਰੂਪ ਦੱਸੋ ਕਿੱਥੇ ਨੇ, ਪਰ ਭਾਈ ਦੱਸਣਾ ਕਿਹਨੇ ਹੈ? ਜਿਹੜੇ ਲੋਕ ਉਸ ਦੇ ਜ਼ਿੰਮੇਵਾਰ ਆ ਨਾ, ਉਹ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਉੱਥੋਂ ਹੱਲੇ ਆ ਸਰੂਪ। ਤੇ ਮਾਮਲਾ ਅੱਜ ਦਾ ਨਹੀਂ, ਮਾਮਲਾ ਬੜਾ ਪੁਰਾਣਾ ਚੱਲ ਰਿਹਾ ਏ। ਤੇ ਹੁਣ ਪੰਜਾਬ ਦੀ ਸਰਕਾਰ ਜੇਕਰ ਐਕਸ਼ਨ ਮੋਡ ਦੇ ਵਿੱਚ ਆਈ ਹੈ ਤਾਂ ਉਹ ਕਹਿੰਦੇ ਅਸੀਂ ਸਹਿਯੋਗ ਨਹੀਂ ਕਰਨਾ, ਨਾ ਦਿਓ। ਜਿਹੜੇ 16 ਬੰਦੇ ਇਹਦੇ ਵਿੱਚ ਨਾਮਜ਼ਦ ਹੈ ਨਾ, ਉਹਨਾਂ ਦੇ ਕੋਲ ਆ ਚੜੂਆ ਤੇ ਫਿਰ ਉਹ ਦੱਸਣਗੇ ਕਿ ਇਹਨਾਂ ਬੰਦਿਆਂ ਨੇ ਭਾਈ ਇੱਥੋਂ ਸਾਡੇ ਤੋਂ ਆਹ ਲਿਖਾਇਆ, ਅਸੀਂ ਇੱਧਰ ਭੇਜੇ, ਇਸ ਬੰਦੇ ਦੀ ਜ਼ਿੰਮੇਵਾਰੀ ਤੇ ਭੇਜੇ। ਤੇ ਫਿਰ ਪੂਰੀ ਸਿੱਖ ਕੌਮ, ਕੱਲੀ ਸਿੱਖ ਕੌਮ ਹੀ ਨਹੀਂ ਬਲਕਿ ਪੂਰੇ ਪੰਜਾਬ ਦੇ ਅੰਦਰ ਇਸ ਗੱਲ ਦੇ ਉੱਤੇ ਮੋਹਰ ਲੱਗ ਜਾਣੀ ਹੈ ਕਿ ਇਹ ਜਿਹੜੇ ਲੋਕ ਬੈਠੇ ਹੁਣ ਚੀਕਾਂ ਮਾਰ ਰਹੇ ਹਨ, ਦਰਅਸਲ ਦੇ ਵਿੱਚ ਜਿਹਨੂੰ ਬਚਾਉਣ ਦੀ ਖਾਤਰ ਇੰਨਾ ਕੁਝ ਕੀਤਾ ਜਾ ਰਿਹਾ ਹੈ, ਉਹ ਵੀ ਤੁਹਾਡਾ ਸਾਥ ਛੱਡ ਦੇਣਗੇ, ਕਿਉਂਕਿ ਮਾਮਲਾ ਮੁੱਖ ਮੰਤਰੀ ਜਾਂ ਜਥੇਦਾਰ ਦੇ ਵਿਚਕਾਰ ਵੀ ਨਹੀਂ ਹੈ, ਮਾਮਲਾ ਗੁਰੂਆਂ ਦੇ 328 ਸਰੂਪਾਂ ਦਾ ਹੈ। ਅੱਗੇ ਤੁਹਾਡਾ ਕੀ ਕਹਿਣਾ, ਕਮੈਂਟ ਜ਼ਰੂਰ ਕਰਿਓ ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।